ਖਬਰ ਲੈਂਦੇ ਹਾਂ ਬੱਸੀ ਪਠਾਣਾ ਤੋਂ, ਜਿੱਥੇ ਬੱਸੀ ਪਠਾਣਾ ਦੇ ਵਿਧਾਇਕ ਦੇ ਵੱਲੋਂ ਇੱਕ ਨਵਾਂ ਅਧਿਆਇ ਵਿਕਾਸ ਦਾ ਸ਼ੁਰੂ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਵਾਰਡ ਨੰਬਰ 8 ਅਤੇ 9 ਦੇ ਵਿੱਚ ਵਿਕਾਸ ਦੇ ਕੰਮ ਦੇ ਤਹਿਤ ਇੰਟਰਲੌਕਿੰਗ ਦਾ ਕੰਮ ਵੀ ਸ਼ੁਰੂ ਕਰਵਾ ਦਿੱਤਾ ਹੈ। ਇਹ ਪ੍ਰੋਜੈਕਟ ਨਾ ਸਿਰਫ ਸਥਾਨਕ ਨਿਵਾਸੀਆਂ ਨੂੰ ਸਹੂਲਤ ਪ੍ਰਦਾਨ ਕਰੇਗਾ, ਬਲਕਿ ਖੇਤਰ ਦੇ ਵਿਕਾਸ ਵਿੱਚ ਵੀ ਮਹੱਤਵਪੂਰਨ ਭੂਮਿਕਾ ਨਿਭਾਏਗਾ। ਇਸ ਮੌਕੇ ਤੇ ਵਿਧਾਇਕ ਨੇ ਗੱਲਬਾਤ ਕਰਦੇ ਸਾਡੇ ਚੈਨਲ ਨਾਲ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਅੱਜ 8 ਨੰਬਰ ਤੇ 9 ਨੰਬਰ ਵਾਰਡ ਦੇ ਵਿੱਚ ਇੰਟਰਲੌਕ ਟਾਈਲਾਂ ਦਾ ਕੰਮ ਜਿਹੜਾ ਬਹੁਤ ਲੰਮੇ ਸਮੇਂ ਤੋਂ ਅਟਕਿਆ ਹੋਇਆ ਸੀਗਾ, ਉਹ ਸ਼ੁਰੂ ਕਰਵਾਇਆ ਗਿਆ ਤੇ ਤਕਰੀਬਨ 13-14 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਇਹ ਕੰਮ ਅੱਜ ਦਾ, ਜਿਹਦਾ ਅਸੀਂ ਉਦਘਾਟਨ ਕੀਤਾ। ਹੁਣ ਸਾਰੇ ਕੌਂਸਲਰ ਸਾਹਿਬਾਨਾਂ ਨੇ ਤੇ ਗਲੀ ਮੁਹੱਲੇ ਦੇ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਨੇ ਸਾਰਿਆਂ ਰਲ ਕੇ ਕੰਮ ਕੀਤਾ। ਸੋ ਇਹ ਬੜਾ ਵਧੀਆ ਤਰੀਕੇ ਨਾਲ ਬਣਾਵਾਂਗੇ ਤੇ ਚੰਗੀ ਜਿਹੜੀ ਆ ਗਲੀ ਬਣਾ ਕੇ ਦੇਵਾਂਗੇ ਚੰਗਾ।
ਜਿਹੜੇ ਬਾਕੀ ਵਾਰਡ ਰਹਿੰਦੇ ਉਹਨਾਂ ਦਾ ਕੰਮ ਕਦ ਤੱਕ ਸ਼ੁਰੂ ਹੋਏਗਾ?
ਬਿਲਕੁਲ ਜੀ, ਸਾਡੇ ਕੋਲੇ ਤਕਰੀਬਨ ਕਿੰਨਿਆਂ ਦਾ ਪਾਸ 29 ਗਲੀਆਂ ਜਿਹੜੀਆਂ ਟੋਟਲ ਨੇ, ਉਹ ਆਪਣੇ ਕੋਲੇ ਹੈਗਾ ਕੰਮ ਤੇ ਉਹ ਸਾਰਿਆਂ 'ਚ ਹੀ ਜਿਵੇਂ ਅੱਜ ਦਾ ਕੀਤਾ, ਕੱਲ੍ਹ ਜਾਂ ਪਰਸੋਂ ਦਾ ਕਰ ਦਾਂਗੇ, ਸਾਰਿਆਂ ਦਾ ਆਪਾਂ ਸ਼ੁਰੂ ਕਰਾ ਦਾਂਗੇ ਨਾਲ ਨਾਲ।
29 ਗਲੀਆਂ ਜੀ।
ਅਸੀਂ ਲੋਕਾਂ ਨੂੰ ਨਾਲ ਲੈ ਕੇ ਕੰਮ ਕਰਾਉਣਾ ਚਾਹੁੰਦੇ ਹਾਂ। ਮੈਂ ਦੱਸਣਾ ਚਾਹੁੰਦਾ, ਤੁਸੀਂ ਦੇਖਿਓ ਜਦੋਂ ਵੀ ਮੈਂ ਕੋਈ ਗਲੀ ਬਣਾਉਣਾ ਤੇ ਮੈਂ ਉੱਥੋਂ ਦੇ ਲੋਕਾਂ ਨੂੰ ਕਹਿੰਦਾ ਕਿ ਤੁਸੀਂ ਆਪ ਧਿਆਨ ਰੱਖੋ ਜੋ ਬਣ ਰਹੀ ਹੈ, ਕੱਲ੍ਹ ਨੂੰ ਕੋਈ ਇਹਨਾਂ ਨੂੰ ਦਿੱਕਤ ਨਾ ਆਵੇ। ਠੇਕੇਦਾਰ ਸਾਹਿਬ ਨੂੰ ਵੀ ਸਪੈਸ਼ਲ ਕਿਹਾ ਗਿਆ ਵੀ ਭਰਾ ਮੇਰੇ ਆ, ਕੱਲ੍ਹ ਨੂੰ ਉਹ ਇਸ ਗੱਲ ਦੀ ਕਿੱਲਤ ਨਾ ਆਵੇ ਵੀ ਅੱਜ ਟੁੱਟ ਗਈ, ਕੱਲ੍ਹ ਬਣਾਈ, ਅੱਜ ਟੁੱਟ ਗਈ, ਇੱਦਾਂ ਦਾ ਕੋਈ ਕੰਮ ਨਹੀਂ ਹੋਊਗਾ। ਸੋ ਆਪਾਂ ਜੋ ਕੰਮ ਕਰਾਂਗੇ ਚੰਗਾ ਚੰਗਾ ਪਾਇਦਾਰ ਕੰਮ ਹੋਊਗਾ। ਸੋ
ਸਰ, ਨਾਮਦੇਵ ਰੋਡ ਦਾ 90 ਲੱਖ ਰੁਪਏ ਆਇਆ ਜੀ, ਉਹ ਸੜਕ ਕਦੋਂ ਤੱਕ ਬਣ ਜੂਗੀ?
ਉਹਦਾ ਜੀ ਮੇਰੇ ਖਿਆਲ ਮੀਟਿੰਗ 'ਤੇ ਖੜਾ, ਲਾਸਟ ਮੀਟਿੰਗ 'ਤੇ ਖੜਾ ਜੀ। ਉਹ ਸਾਡਾ ਜਿਹੜਾ ਸਾਨੂੰ ਉਹਦੇ ਨਾਲ ਅਸੀਂ ਤਾਂ ਪਹਿਲਾਂ ਹੀ ਕਰਵਾ ਦਿੱਤਾ। ਹੁਣ ਉਹ ਜਿਹੜਾ ਹੈਗਾ ਦੇਖੋ ਕਦੋਂ ਮਤਲਬ ਅੱਖ ਖੁੱਲ੍ਹਦੀ ਆ, ਮੀਟਿੰਗ ਹੁੰਦੀ ਆ। ਜਦੋਂ ਮੀਟਿੰਗ ਕਰਨਗੇ ਉਹਨਾਂ ਦੇ ਇਹ ਅਧਿਕਾਰ ਖੇਤਰ ਮੀਟਿੰਗ ਦਾ ਪ੍ਰਧਾਨ ਜੀ ਦਾ ਹੁੰਦਾ। ਸੋ ਸਾਡੇ ਵੱਲੋਂ ਕੋਈ ਉਹ ਨਹੀਂ, ਪੰਜਾਬ ਸਰਕਾਰ ਵੱਲੋਂ ਕੋਈ ਉਹ ਨਹੀਂ, ਮੁੱਖ ਮੰਤਰੀ ਸਾਹਿਬ ਵੱਲੋਂ ਕੋਈ ਉਹ ਨਹੀਂ। ਅਸੀਂ ਹਮੇਸ਼ਾ ਚੜ੍ਹਦੀ ਕਲਾ ਲਈ ਕੰਮ ਕਰਨਾ ਚਾਹੁੰਦੇ ਹਾਂ, ਪਰ ਜਦੋਂ ਉੱਥੋਂ ਮੀਟਿੰਗ ਹੋਊਗੀ, ਦੇਖੋ ਮੀਟਿੰਗ ਪਿੱਛੇ ਤੁਹਾਨੂੰ ਪਤਾ ਪਿਛਲੇ 2-3 ਸਾਲਾਂ 'ਚ 5-6 ਤਾਂ ਮੀਟਿੰਗਾਂ ਹੋਈਆਂ ਨੇ ਸਾਰੀਆਂ। ਸੋ ਸ਼ਹਿਰ ਦਾ ਕੰਮ ਜਿਹੜਾ ਲੋਕਾਂ ਨੂੰ ਨਹੀਂ ਪਤਾ, ਲੋਕ ਸਿਰਫ MLA ਨੂੰ ਤਾਂ ਸਰਕਾਰ ਨੂੰ ਮਾੜਾ ਕਹਿੰਦੇ ਹੁੰਦੇ ਨੇ, ਕਿਉਂਕਿ ਚਲੋ ਲੋਕਾਂ ਨੂੰ ਇਹਦੀ ਸਮਝ ਵੀ ਨਹੀਂ ਹੁੰਦੀ। ਪਰ ਐਕਚੁਅਲ 'ਚ ਕੀ ਹੁੰਦਾ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅੱਜ ਦੱਸ ਹੀ ਦੇਣਾ ਚਾਹੁੰਦਾ, ਐਕਚੁਅਲ 'ਚ ਕੀ ਹੁੰਦਾ, ਜਿਹੜਾ ਸ਼ਹਿਰ ਦਾ ਕੰਮ ਹੁੰਦਾ ਉਹ ਸ਼ਹਿਰ ਦੇ ਪ੍ਰਧਾਨ ਨੇ ਕਰਨਾ ਹੁੰਦਾ, ਸ਼ਹਿਰ ਦੇ ਪ੍ਰਧਾਨ ਨੇ ਮੀਟਿੰਗ 'ਚ ਕਰਾਉਣਾ। ਜਦੋਂ ਮੀਟਿੰਗ ਹੀ ਨਹੀਂ ਹੁੰਦੀ ਆਪਣੇ ਕਈ ਕਈ ਮਹੀਨੇ, ਮਤਲਬ 3 ਸਾਲ 'ਚ ਮਤਲਬ 5-6 ਮੀਟਿੰਗ ਹੋਈਆਂ ਹੋਣਗੀਆਂ ਸਾਰੀਆਂ, 6-7। ਸੋ ਇਸ ਕਰਕੇ ਆਹ ਵੀ ਕੰਮ ਜਿਹੜਾ ਆ ਇਹਨਾਂ ਕਰਕੇ ਲੇਟ ਹੋਇਆ, ਨਹੀਂ ਪੈਸੇ ਦੀ ਸਰਕਾਰ ਕੋਲੇ ਕੋਈ ਕਮੀ ਨਹੀਂ ਹੈਗੀ, ਪੈਸਾ ਬਹੁਤ ਪੈਸਾ ਆਉਂਦਾ ਸਾਡੇ ਕੋਲੇ, ਕੋਈ ਦਿੱਕਤ ਵਾਲੀ ਗੱਲ। ਪਰ ਜਦੋਂ ਹੁਣ ਮੀਟਿੰਗਸ ਹੋਣਗੀਆਂ, ਮੀਟਿੰਗ 'ਚੋਂ ਹੀ ਪਾਸ ਹੋਣਾ ਹੁੰਦਾ। ਸੋ ਲੋਕਾਂ ਨੂੰ ਮੈਂ ਤੁਹਾਡੇ ਚੈਨਲ ਰਾਹੀਂ ਦੱਸ ਦੇਣਾ ਚਾਹੁੰਦਾ ਕਿ ਮੇਰਾ ਆਪਣਾ ਸ਼ਹਿਰ ਆ ਯਾਰ, ਇੱਥੇ ਜੰਮੇ ਪਲੇ ਆ, ਤੂੰ ਮੇਰੀ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਇਹਨੂੰ ਸੋਹਣਾ ਬਣਾ ਕੇ ਰੱਖਣਾ, ਇਹਨੂੰ ਵਧੀਆ ਬਣਾਉਣਾ। ਪਰ ਉਹਦੇ ਲਈ ਜਿਹੜੀ ਕਾਗਜ਼ ਕਲਮ ਚੱਲਣੀ ਹੈਗੀ ਆ, ਉਹ ਉੱਥੇ ਦੇ ਪ੍ਰਧਾਨ ਦੀ ਹੁੰਦੀ ਹੈ। ਸੋ ਜਦੋਂ ਪ੍ਰਧਾਨ ਜੀ ਮੀਟਿੰਗ, ਮੈਂ ਤਾਂ ਕਹਿੰਦਾ ਕੱਲ੍ਹ ਨੂੰ ਕਰ ਲੈਣ, ਪਰਸੋਂ ਨੂੰ ਕਰ ਲੈਣ, ਮੀਟਿੰਗ ਕਰਨ, ਉਹ 'ਚ ਨਿਬੇੜਾ ਕਰ ਦੇਣ ਸਾਰਾ ਜਿਹੜਾ ਹੈਗਾ, ਜਿਹੜੇ ਜਿਹੜੇ ਕੰਮ ਕਰਨ ਵਾਲੇ ਆਪਣਾ ਕਰਵਾ ਲੈਣ, ਮੇਰੇ ਵੱਲੋਂ ਕੋਈ ਉਹ ਨਹੀਂ।
ਬਾਜ਼ਾਰ ਵੱਲੋਂ ਸਮੱਸਿਆ ਦੱਸੀ ਜਾਂਦੀ ਵੀ ਬਾਥਰੂਮਾਂ ਦੀ ਸਮੱਸਿਆ ਮਾਰਕੀਟ ਦੇ ਵਿੱਚ, ਮੇਨ ਬਾਜ਼ਾਰ ਹੈ।
ਹੂੰ ਹੂੰ ਦੇਖੋ, ਜਿਹੜੇ ਵਾਸ਼ਰੂਮਸ ਨੇ, ਆਪਾਂ ਨੂੰ ਹਰੇਕ ਜਗ੍ਹਾ ਕਿੱਲਤ ਆ। ਇਹ ਜਿਵੇਂ ਹੁਣ ਪੈਸੇ ਹੈਗੇ ਨਹੀਂ, ਜਗ੍ਹਾ ਨਹੀਂ ਪ੍ਰੋਵਾਈਡ।
ਸਰ, ਪੈਸੇ ਹੈਗੇ ਆ, ਜਗ੍ਹਾ ਨਹੀਂ ਹੈਗੀ ਆਪਣੇ ਕੋਲ ਬਾਥਰੂਮ ਬਣਾਉਣ ਬਾਜ਼ਾਰ 'ਚ।
ਮੈਂ ਦੱਸ ਤੇ ਇਹਦਾ ਦੱਸ ਦੇਣਾ ਚਾਹੁੰਦਾ।
ਪੈਸੇ ਜੇ ਜਗ੍ਹਾ ਪ੍ਰੋਵਾਈਡ ਕਰਾ ਕੱਲ੍ਹ ਨੂੰ ਕੰਮ ਸ਼ੁਰੂ ਕਰਾ।
ਦੇਖੋ, ਆਪਾਂ ਸ਼ਹਿਰ ਦੇ ਦਿੱਕਤ ਸਾਰਿਆਂ ਨੂੰ ਪਤਾ ਹੁੰਦੀ ਆ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਜਿੰਨੇ ਵੀ ਆਪਾਂ ਸਾਰੇ ਖੜ੍ਹੇ ਆ, ਅਸੀਂ ਪਰੇਸ਼ਾਨੀ ਦੱਸ ਦਿੰਦੇ ਆ, ਉਹਦਾ ਹੱਲ ਨਹੀਂ ਲੱਭਦੇ। ਉਹਦਾ ਜਦੋਂ ਤੱਕ ਆਪਾਂ ਪਰੇਸ਼ਾਨੀ ਦਾ ਹੱਲ, ਕੋਈ ਵੀ ਪ੍ਰੋਬਲਮ ਇੱਦਾਂ ਦੀ ਨਹੀਂ ਹੁੰਦੀ ਜਿਹਦਾ ਹੱਲ ਨਾ ਨਿਕਲੇ। ਮੈਂ ਤੁਹਾਨੂੰ ਪਤਾ ਸੁਭਾਅ ਮੁਤਾਬਕ ਮੈਂ ਕਦੇ ਝੂਠ ਨਹੀਂ ਬੋਲਦਾ। ਅੱਜ ਤਾਂ ਆਪਾਂ ਗੁਰੂ ਘਰ ਮੂਹਰੇ ਖੜ੍ਹੇ ਹਾਂ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਸਾਡੇ ਕੋਲ ਪੈਸੇ ਦੀ ਕੋਈ ਕਮੀ ਨਹੀਂ। ਹੁਣ ਜੇ ਅਸੀਂ ਅੱਜ ਇੱਥੇ ਬਾਥਰੂਮ ਬਣਾਉਣ ਲੱਗ ਜਾਈਏ ਮੰਨ ਲਓ, ਠੀਕ ਆ, ਤਾਂ ਇੱਥੋਂ ਦੇ 20 ਬੰਦਿਆਂ ਨੇ ਜਾ ਕੇ ਚੱਲ ਜਾਣਾ ਵੀ ਇੱਥੇ ਨਾ ਬਣਾਓ ਜੀ, ਕਿਉਂਕਿ ਆਪਾਂ ਰਹਿੰਦੇ ਹਾਂ, ਆਪਣੇ ਤਾਂ ਘਰਾਂ 'ਚ ਬਾਥਰੂਮ ਆ ਨਾ। ਮੈਂ ਚਾਹੁੰਦਾ ਸਾਡਾ ਬਾਜ਼ਾਰ ਕਦੋਂ ਚੱਲੂਗਾ, ਬਾਜ਼ਾਰ ਕਦੋਂ ਚੱਲਦਾ ਹੁੰਦਾ, ਕੋਈ ਵੀ ਰੈਸਟੋਰੈਂਟ ਕਦੋਂ ਚੱਲਦਾ? ਜਦੋਂ ਉਹਨਾਂ ਦੇ ਵਾਸ਼ਰੂਮ ਸਾਫ਼ ਹੋਣ। ਪੈਟਰੋਲ ਪੰਪ 'ਤੇ ਲੋਕ ਵਾਸ਼ਰੂਮ ਸਾਫ਼ ਰੱਖਦੇ ਨੇ ਕਿ ਲੋਕ ਉਰੇ ਵਾਸ਼ਰੂਮ ਜਾਣਗੇ, ਪੰਪ 'ਤੇ ਤੇਲ ਪਾਉਣਗੇ। ਆਪਾਂ ਦੇਖਿਆ ਹੋਊਗਾ ਹੋਟਲਾਂ ਢਾਬਿਆਂ 'ਚ ਵਾਸ਼ਰੂਮ ਸਾਫ਼ ਹੁੰਦੇ ਨੇ ਕਿ ਉਰੇ ਆਉਣਗੇ ਲੋਕ। ਸਾਡੇ ਜੇ ਕੋਈ ਧੀ ਭੈਣ ਇੱਥੇ ਆ ਗਈ, ਸਾਡੀ ਮਾਂ, ਸਾਡੀ ਭੈਣ ਮੰਨ ਲਓ ਇੱਥੇ ਬਾਜ਼ਾਰ 'ਚ ਆ ਗਈ ਕੋਈ ਸਮਾਨ ਲੈਣ, ਘੰਟਾ 2 ਘੰਟੇ ਲੱਗਦੇ ਆ, ਅਤੇ ਜੇ ਉਹਨੇ ਵਾਸ਼ਰੂਮ ਜਾਣਾ ਉਹਨੂੰ ਦਿੱਕਤ ਕਿੱਥੇ, ਉਹ ਕੌਣ ਜਾਣ ਕਿੱਥੇ ਜਾਊਗੀ? ਸੋ ਆਪਾਂ ਤਾਂ ਉਰੇ ਰਹਿੰਦੇ ਹਾਂ, ਆਪਾਂ ਤਾਂ ਦਿੱਕਤ ਆਪਣੀ ਤਾਂ ਹੀ ਸਾਡੇ ਮਾਰਕੀਟ ਡਿਵੈਲਪ ਨਹੀਂ ਹੋ ਰਹੀ, ਸਾਡੇ ਬਾਜ਼ਾਰ ਦੇ ਸਾਡੇ ਜਿਹੜੇ ਕੰਮ ਨਹੀਂ ਹੋ ਰਹੇ। ਸੋ ਕੰਮ ਕਿਵੇਂ ਹੋਣਗੇ ਜੇ ਮਾਰਕੀਟ 'ਚ ਲੋਕ ਆਉਣਗੇ? ਲੋਕ ਇੱਦਾਂ ਆਉਣਗੇ, ਇਹ ਚੀਜ਼ਾਂ ਸਾਨੂੰ ਸਹੂਲਤਾਂ ਦੇਣੀਆਂ ਪੈਣਗੀਆਂ। ਮੈਂ ਇੱਕ ਐਗਜ਼ਾਮਪਲ ਦੇਣੀ ਚਾਹੁੰਦਾ। ਮੈਂ ਇੱਥੇ ਕੱਲ੍ਹ ਬਾਥਰੂਮ ਬਣਾ ਰਿਹਾ ਸੀਗਾ ਆਪਣੇ ਮੇਨ ਰੋਡ 'ਤੇ, ਇਹਨੂੰ ਇੱਥੇ ਨਾ ਜੀ ਕਰੋ, ਇਹਨੂੰ ਇੱਥੇ ਨਾ ਜੀ ਕਰੋ। ਮੈਂ ਕਿਹਾ ਯਾਰ ਤੁਸੀਂ ਬਣ ਲੈਣ ਦਿਓ, ਕਿਤੇ ਬਣਾ ਲਓ ਯਾਰ। ਮਤਲਬ ਹਰ ਗੱਲ ਨੂੰ ਆਪਾਂ ਇਹਨੂੰ ਐ ਨਾ ਕਰੋ ਜੀ। ਮਤਲਬ ਤੁਸੀਂ ਇਹ ਦੇਖੋ, ਅਸੀਂ ਉੱਥੇ ਤੁਸੀਂ ਉਹਨਾਂ ਲੋਕਾਂ ਦੀ ਆਪਾਂ ਕੋਈ ਗੱਲ ਨਹੀਂ ਕਰਦਾ ਜਿਹਨੇ ਸਾਡੇ ਸ਼ਹਿਰ ਨੂੰ ਕਮਾਈ ਦੇਣੀ ਹੈ। ਜਿਹੜੇ ਪਿੰਡਾਂ 'ਚ ਲੋਕ ਆਉਣੇ ਨੇ, ਉਹਨਾਂ ਨੇ ਸਾਨੂੰ ਆ ਕੇ ਕਮਾਉਣ, ਸਾਡੇ ਸ਼ਹਿਰ 'ਚ ਸਮਾਨ ਖਰੀਦਣਾ, ਉਹਨਾਂ ਸਾਡੀਆਂ ਭੈਣਾਂ ਨੇ, ਉਹਨਾਂ ਮਾਵਾਂ ਨੇ, ਉਹਨਾਂ ਬਜ਼ੁਰਗਾਂ ਨੇ, ਉਹਨਾਂ ਭਰਾਵਾਂ ਨੇ ਸਾਡੇ ਨੇ ਵਾਸ਼ਰੂਮ ਕਿੱਥੇ ਜਾਣਾ? ਸੋ ਪੈਸੇ 'ਚ ਸਾਡੇ ਕੋਲੋਂ ਤੁਸੀਂ 5 ਵਾਸ਼ਰੂਮ ਕਹੋ, ਆਪਾਂ ਉਹ ਬਣਾ ਦਿੰਦੇ ਹਾਂ, ਪਰ ਮਸਲਾ ਸਾਨੂੰ ਜਗ੍ਹਾ ਦੀ ਦਿੱਕਤ ਆਉਂਦੀ। ਅਤੇ ਲੋਕਾਂ ਨੂੰ ਮੇਰੀ ਬੇਨਤੀ ਇਹ ਆ ਕਿ ਭਾਈ ਆਪਣੇ ਘਰਾਂ 'ਚ ਵੀ ਸਾਡੇ ਜੀ ਨਾਲ ਬਣ ਗਿਆ, ਆਪਾਂ ਤਾਂ ਬੈੱਡਰੂਮ ਦੇ ਨਾਲ ਬਣਾਇਆ ਹੁੰਦਾ, ਆਪਣਾ ਵੀ ਤਾਂ ਵਾਸ਼ਰੂਮ ਆ ਜਿਹੜਾ ਉਹ ਜੀ ਸਾਡੇ ਇੱਥੇ ਨਾਲ ਬਣ ਗਿਆ ਸਾਡੇ, ਇਹਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਬਣ ਲੈਣ ਦਿਆ ਕਰੋ। ਸੋ ਆਪਾਂ ਜਿਹੜਾ ਚੰਗਾ ਕੰਮ ਆ ਉਹਨੂੰ ਉਹ ਤੋਂ ਪਿੱਛੇ ਨਾ ਹਟੀਏ। ਸਾਰੇ ਸ਼ਹਿਰ ਦੇ ਜਿਹੜੇ ਕੰਮ ਹੋਰ ਤੁਸੀਂ ਜੋ ਵੀ ਤੁਸੀਂ ਮੀਡੀਆ ਵਾਲੇ ਖੜ੍ਹੇ ਹੋ, ਹੋਰ ਸਾਡੇ ਸਾਥ ਤੁਹਾਨੂੰ ਵੀ ਜੇ ਕੋਈ ਸਮੱਸਿਆ ਲੱਗਦੀ ਹੈ, ਲੱਭਦੀ ਹੈ, ਤਾਂ ਮੈਨੂੰ ਦੱਸਿਆ ਕਰੋ, ਆਪਾਂ ਉਹਦਾ ਰਲ ਕੇ ਹੱਲ ਕਰਾਂਗੇ। ਠੀਕ ਹੈ,
ਸਰ, ਵਨ ਕੁਐਸਚਨ ਹੈ ਜੀ, ਜਿਵੇਂ ਆਈਟੀਆਈ ਲਈ ਤੁਸੀਂ ਇੰਨਾ ਵਧੀਆ ਉਪਰਾਲਾ ਕਰਿਆ ਹੈ, ਬਸੀ ਦੇ ਦੋ ਇੱਕ ਦੋ ਗਰਾਊਂਡ ਹੋਰ ਨੇ, ਉਹਨਾਂ ਬਾਰੇ ਕੀ?
ਦੱਸੋ ਸਰ, ਜਿਹੜੇ ਹੈਗੇ ਨੇ ਆਪਾਂ ਉਹ ਵੀ ਕਰ ਦਿੰਦੇ ਹਾਂ।
ਸਰ, ਇੱਕ ਜਿਵੇਂ ਸੁਣਿਆ ਜਾਂਦਾ ਹੈ ਕਿ ITI high school ground ਹੈ, ਉਹਦੇ ਬਾਰੇ ਵੀ ਸਰ.
ਹਾਂਜੀ, ਬਣਾ ਦਿੰਦੇ ਜੀ। ਹੋਰ ਸੇਵਾ ਦੱਸੋ ਜੀ।
Thank you sir.
Ground ਤੇ ਪਾਰਕ ਲਈ ਤੁਸੀਂ ਜੋ ਵੀ ਕੰਮ ਲੈ ਕੇ ਆਉਂਗੇ ਮੈਂ ਕਦੇ ਮਨਾ ਨਹੀਂ ਕਰਦਾ, ਕਿਉਂਕਿ ਇਹੀ ਸਾਡਾ ਹੱਲ ਹੈ, ਖੇਡਾਂ ਹੀ ਸਾਡੇ ਜੀਵਨ ਦਾ ਅੰਗ। ਠੀਕ ਹੈ ਜੀ, ਬਹੁਤ।
Thank you sir.